ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਫਰਵਰੀ ਦੋ ਹਜ਼ਾਰ ਪੱਚੀ ਬਸੰਤ ਪੰਚਮੀ ਹੈ ਜੀ ਅੱਜ। ਸੋ ਅੱਜ ਦੇ ਦਿਨ ਬੱਚੇ ਬੜੇ ਪਤੰਗ ਉਡਾਉਣਗੇ ਜੀ, ਅਤੇ ਮੰਨਿਆ ਜਾਂਦਾ ਹੈ ਕਿ ਆਈ ਬਸੰਤ ਪਾਲਾ ਉਡੰਤ। ਧੰਨ ਸਤਿਗੁਰ ਦੀ ਬਾਣੀ ਫਰਮਾਨ ਕਰਦੀ ਹੈ, ਨਾਨਕ ਤਿੰਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ੍ਹਾਂ ਕੰਤ ਦਸਾਪੁਰੀ ਸੇ ਅਹਿਨਸ ਫਿਰੇ ਜਲੰਤ। ਇਹ ਚਾਰ ਰੁੱਤਾਂ ਨੇ, ਬਸੰਤ ਰੁੱਤ, ਗਰਮੀ ਦੀ ਰੁੱਤ, ਪਤਝੜ ਤੇ ਸਰਦੀ ਦੀ ਰੁੱਤ। ਚਾਰ ਰੁੱਤਾਂ ਆਉਂਦੀਆਂ ਨੇ ਤੇ ਬਸੰਤ ਦੀ ਰੁੱਤ ਨੂੰ ਵਧੀਆ ਮੰਨਿਆ ਗਿਆ ਵੀ ਇਸ ਰੁੱਤ ਦੇ ਵਿੱਚ ਪੌਦੇ ਪ੍ਰਫੁੱਲਤ ਹੁੰਦੇ ਨੇ, ਬਾਗਾਂ ਦੇ ਵਿੱਚ ਫੁੱਲ ਖਿੜਦੇ ਨੇ ਅਤੇ ਬਨਸਪਤੀ ਮੌਲਦੀ ਹੈ। ਮੇਰੇ ਸਤਿਗੁਰ ਕਹਿੰਦੇ, ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਦਾ ਵਾਸਾ ਹੈ, ਉਹਨਾਂ ਦੇ ਤਾਂ ਸਦਾ ਹੀ ਬਸੰਤ ਹੈ। ਨਾਨਕ ਸਦਾ ਬਸੰਤ ਹੈ ਜਿਨ ਘਰ ਵਸਿਆ ਕੰਤ। ਜੇ ਆਪਾਂ ਦੁਨਿਆਵੀ ਤੌਰ ਤੇ ਲਾਈਏ ਕਿ ਜਿਨ੍ਹਾਂ ਦੇ ਮਾਲਕ ਘਰਾਂ ਦੇ ਵਿੱਚ ਰਹਿੰਦੇ ਹਨ, ਉਹ ਸਦਾ ਹੀ ਸੁਹਾਗਣਾਂ ਨੇ ਤੇ ਉਹ ਆਪਣੇ ਮਾਲਕ ਦੇ ਨਾਲ ਮਿਲ ਕੇ ਖੁਸ਼ੀਆਂ ਮਨਾਉਂਦੀਆਂ ਨੇ। ਦੁਨਿਆਵੀ ਤੌਰ ਤੇ ਜੇ ਆਪਾਂ ਲਾਈਏ ਤਾਂ ਜਿਨ੍ਹਾਂ ਦੇ ਕੰਤ ਪਰਦੇਸੀ ਵਸੇ ਹੋਏ ਨੇ, ਉਹ ਆਪਣੇ ਵਿਰੋਧ ਦੇ ਅਗਨ ਦੇ ਵਿੱਚ ਸੜਦੀਆਂ ਰਹਿੰਦੀਆਂ ਨੇ। ਤੇ ਇੱਥੇ ਫਿਰ ਸਤਿਗੁਰ ਨੇ ਜੀਵ ਇਸਤਰੀ ਦੀ ਗੱਲ ਕੀਤੀ ਆ ਕਿ ਜਿਨ੍ਹਾਂ ਜੀਵ ਇਸਤਰੀਆਂ ਦੇ ਹਿਰਦੇ ਦੇ ਵਿੱਚ ਨਾਨਕ ਤਿੰਨਾਂ ਬਸੰਤ ਹੈ ਜਿਨ ਘਰ ਵਸੈ ਕੰਤ, ਜਿਨ੍ਹਾਂ ਜੀਵ ਇਸਤਰੀਆਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਵਾਸ ਆ, ਜੋ ਪਰਮਾਤਮਾ ਨੂੰ ਚੇਤੇ ਕਰਦੀਆਂ ਨੇ, ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਪਿਆਰ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦੀ ਯਾਦ ਹੈ, ਉਹਨਾਂ ਵਾਸਤੇ ਸਦਾ ਹੀ ਬਸੰਤ ਹੈ। ਜਿਨ੍ਹਾਂ ਕੰਤ ਦਸਾਪੁਰੀ ਸੇ ਅਹਿਨਸ ਫਿਰੇ ਜਲੰਤ। ਜਿਨ੍ਹਾਂ ਦੇ ਨੇੜੇ ਤੇੜੇ ਰੱਬ ਹੀ ਨਹੀਂ, ਜਿਹੜੇ ਰੱਬ ਨੂੰ ਜਾਣਦੇ ਨਹੀਂ, ਰੱਬ ਨੂੰ ਮੰਨਦੇ ਨਹੀਂ, ਪਰਮਾਤਮਾ ਦੇ ਨਾਮ ਦਾ ਕਦੇ ਸਿਮਰਨ ਨਹੀਂ ਕੀਤਾ, ਸਤ ਸੰਗਤ ਨਹੀਂ ਕੀਤੀ, ਉਹਨਾਂ ਦੇ ਲਈ ਭਾਵੇਂ ਬਸੰਤ ਰੁੱਤ ਹੋਵੇ, ਭਾਵੇਂ ਗਰਮੀ ਦੀ ਰੁੱਤ ਹੋਵੇ, ਭਾਵੇਂ ਪੂਰਾ ਗੂੜ੍ਹਾ ਸਿਆਲ ਹੋਵੇ, ਠੰਡ ਦੀ ਰੁੱਤ ਹੋਵੇ, ਉਹ ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤ੍ਰਿਸ਼ਨਾ ਦੀ ਅੱਗ ਇਹਨਾਂ ਦੇ ਵਿੱਚ ਹੀ ਸਦਾ ਸੜਦੇ ਰਹਿੰਦੇ ਨੇ, ਉਹਨਾਂ ਨੂੰ ਕਦੇ ਸਾਖਿਆਤ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ। ਇਸ ਕਰਕੇ ਮੇਰੇ ਸਤਿਗੁਰ ਕਹਿੰਦੇ, ਉਹਨਾਂ ਲਈ ਤਾਂ ਸਦਾ ਬਸੰਤ ਹੈ ਭਾਈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਨੇ ਵਾਸਾ ਕੀਤਾ ਹੈ। ਇਸ ਕਰਕੇ ਗੁਰੂ ਦੀ ਬਾਣੀ ਦੇ ਨਾਲ ਪਿਆਰ ਕਰੀਏ, ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਿਆ ਕਰੀਏ, ਤਾਂ ਕਿ ਜਿਹੜਾ ਜੀਵਨ ਹੈ ਇਹ ਸੌਖਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।